ਆਓ ਜੀ ਥੋੜ੍ਹਾ ਦੁੱਖਾਂ 'ਤੇ ਝਾਤ ਮਾਰੀਏ ਵੀ ਕਿ ਦੁੱਖ ਕੀ ਹਨ। ਆਪਾਂ ਪਹਿਲਾਂ ਵੀ ਥੋੜ੍ਹਾ ਦੇਖਿਆ ਸੀਗਾ ਕਿ ਪ੍ਰਭੂ ਪਰਮਾਤਮਾ ਤੋਂ ਵਿਛੋੜਾ ਜਿਹੜਾ ਹੈ ਸਭ ਨਾਲੋਂ ਵੱਡਾ ਦੁੱਖ ਹੈ ਜੀ। ਪਰ ਪਹਿਲਾਂ ਸ਼ਾਸਤਰਾਂ ਅਨੁਸਾਰ ਦੁੱਖਾਂ 'ਤੇ ਨਿਗਾਹ ਮਾਰਦੇ ਹਾਂ ਜੀ। ਉਹਨਾਂ ਅਨੁਸਾਰ ਤਿੰਨ ਤਰ੍ਹਾਂ ਦੇ ਦੁੱਖ ਹੁੰਦੇ ਨੇ ਜੀ। ਅਧਿਆਤਮਿਕ, ਸਰੀਰਕ ਅਤੇ ਮਨ ਦੇ ਦੁੱਖ ਜਾਂ ਸਰੀਰਕ ਅਤੇ ਮਨ ਦੇ ਕਲੇਸ਼ ਜੀ। ਆਧਿਭੌਤਿਕ, ਜੋ ਭਾਵ ਵੈਰੀਆਂ ਜਾਂ ਪਸ਼ੂਆਂ ਪੰਛੀਆਂ ਤੋਂ ਹੋਵੇ। ਆਧਿਦੈਵਿਕ, ਜੋ ਪ੍ਰਕਿਰਤੀ ਸ਼ਕਤੀਆਂ ਤੋਂ ਹੋਵੇ, ਜਿਵੇਂ ਜੀ ਅੰਧੇਰੀ ਦਾ ਚੱਲਣਾ, ਬਿਜਲੀ ਡਿੱਗ ਪੈਣਾ, ਭੂਚਾਲ ਆ ਜਾਣਾ, ਲੈਂਡ ਸਲਾਈਡ ਕਹਿੰਦੇ ਜਿਹਨੂੰ ਜੀ, ਉਹਦੇ ਕਾਰਨ ਜਿਹੜੇ ਸਰੀਰ ਨੂੰ ਕਸ਼ਟ ਆਉਂਦੇ ਆ, ਦੁੱਖ ਮਿਲਦੇ ਆ। ਇਹ ਸ਼ਾਸਤਰਾਂ ਅਨੁਸਾਰ ਤਿੰਨ ਦੁੱਖ ਨੇ ਜੀ। Gurbani ਅਨੁਸਾਰ ਮਨੁੱਖ ਜਿਹੜਾ ਉਹ ਹਰ ਵਕਤ ਹੀ ਦੁੱਖ ਵਿੱਚ ਰਹਿੰਦਾ ਹੈ ਜੀ। ਪਰ ਫਿਰ ਵੀ ਤਿੰਨ ਜਿਹੜੇ ਖਾਸ ਦੁੱਖ ਨੇ, ਪਹਿਲਾ ਹੈ ਜੀ ਦੁੱਖ ਵਿਛੋੜਾ, ਦੂਸਰਾ ਹੈ ਜੀ ਦੁੱਖ ਭੁੱਖ ਦਾ, ਤੀਸਰਾ ਹੈ ਜੀ ਜਮਦੂਤਾਂ ਦਾ ਦੁੱਖ। ਪਹਿਲਾ ਵਿਛੋੜਾ ਜੋ ਪ੍ਰਭੂ ਪਰਮਾਤਮਾ ਤੋਂ ਵਿਛੜ ਗਿਆ ਜੀ, ਪ੍ਰਭੂ ਪਰਮਾਤਮਾ ਤੋਂ ਦੂਰੀ ਦਾ। ਭੁੱਖ ਦਾ ਦੁੱਖ ਹੈ ਜੀ ਮਾਇਆ ਦਾ, ਜਿਵੇਂ ਕਹਿੰਦੇ ਪੈਸਾ, ਪਰਿਵਾਰ, ਪਦਾਰਥ, ਘਰ, ਕਾਰ। ਪਹਿਲਾਂ ਵੀ ਗੱਲ ਕਰਦੇ ਸੀਗੇ, ਲੋਕ ਇਹੀ ਦੁਖੀ ਰਹਿੰਦਾ, ਉਹ ਮੇਰੇ ਘਰ ਪੁੱਤ ਜੰਮ ਲਵੇ, ਮੇਰੇ ਘਰ ਧੀ ਜੰਮ ਲਵੇ, ਮੇਰੇ ਕੋਲੇ ਗੱਡੀ ਹੈ ਨਹੀਂ, ਦੂਜਿਆਂ ਕੋਲੇ ਗੱਡੀ ਆ, ਮੇਰੇ ਕੋਲ ਘਰ ਹੈ ਨਹੀਂ, ਦੂਜਿਆਂ ਕੋਲ ਘਰ ਆ, ਇਹ ਦੁੱਖ 'ਚ ਬੰਦਾ ਰਹਿੰਦਾ। ਤੀਜਾ ਜੀ ਜਮਦੂਤ, ਜਿਹੜਾ ਮੌਤ ਦਾ ਡਰ ਹੈ। ਇਹ ਸਾਰਾ ਪਿਛਲੀਆਂ ਪੰਕਤੀਆਂ ਵਿੱਚ ਮਹਾਰਾਜ ਨੇ ਸਾਰੇ ਦੁੱਖ ਤੋੜ ਦਿੱਤੇ ਨੇ ਜੀ। ਅਤੇ ਅੱਗੇ Guru Nanak ਦੇਵ ਜੀ ਪਹਿਲਾਂ ਵੀ ਗੱਲ ਕਹੀ ਕਿ ਗੁਰੂ ਜੀ ਕਹਿੰਦੇ ਨੇ ਕਿ ਮਨੁੱਖ ਹਰ ਵਕਤ ਦੁੱਖ ਵਿੱਚ ਰਹਿੰਦਾ। ਉਹ ਕਿਵੇਂ ਜੀ? ਆਹ ਸ਼ਲੋਕ ਪੜ੍ਹ ਲੈਣੇ, ਸ਼ਲੋਕ ਮਹੱਲਾ ਪਹਿਲਾ, ਭਾਵ ਪਹਿਲੇ ਪਾਤਸ਼ਾਹ ਜੀ ਦਾ। Guru Nanak ਦੇਵ ਜੀ ਕਹਿੰਦੇ ਨੇ ਮਹੱਲਾ ਪਹਿਲਾ, ਦੁੱਖ ਵਿੱਚ ਜੰਮਣ, ਦੁੱਖ ਮਰਨ, ਦੁੱਖ ਵਰਤਨ ਸੰਸਾਰ। ਭਾਵ ਮਨੁੱਖ ਜਿਹੜਾ ਦੁੱਖ ਦੇ ਵਿੱਚ ਜੰਮਦਾ ਹੈ ਜੀ, ਦੁੱਖ ਦੇ ਵਿੱਚ ਹੀ ਮਰਦਾ ਹੈ ਤੇ ਦੁੱਖ ਦੇ ਵਿੱਚ ਹੀ ਸੰਸਾਰ ਵਿੱਚ ਜੀ ਕੇ ਆਪਣੀ ਜ਼ਿੰਦਗੀ ਕੱਢਦਾ ਹੈ ਜੀ। ਦੁੱਖ ਦੁੱਖ ਅੱਗੇ ਆਖੀਐ, ਪੜ੍ਹ ਪੜ੍ਹ ਕਰੇ ਪੁਕਾਰ। ਕਹਿੰਦੇ ਨੇ ਜੀ ਪੜ੍ਹ ਪੜ੍ਹ ਕੇ ਵੀ ਉਹ ਬਿਲਕਦੇ ਹਨ, ਪਰ ਜੋ ਅੱਗੇ ਮਿਲਦਾ ਹੈ ਉਹਨਾਂ ਨੂੰ ਹੋਰ ਵੀ ਦੁੱਖਾਂ ਦਾ ਦੁੱਖ ਮਿਲਦਾ ਹੈ ਜੀ। ਮਹਾਰਾਜ ਕਹਿੰਦੇ ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਏ। ਹਾਸੋਹੀਣੀ ਗੱਲ ਹੈ ਜੀ। ਮਹਾਰਾਜ ਕਹਿੰਦੇ ਦੁੱਖ ਦੀਆਂ ਪੰਡਾਂ ਖੋਲ੍ਹੀਆਂ, ਉਹਨਾਂ ਵਿੱਚੋਂ ਇੱਕ ਵੀ ਸੁੱਖ ਨਹੀਂ ਮਿਲਿਆ ਬੰਦੇ ਨੂੰ। ਦੁੱਖ ਵਿੱਚ ਜੀਉ ਜਲਾਇਆ, ਦੁੱਖ ਚੱਲਿਆ ਰੋਏ। ਕਹਿੰਦੇ ਮਨੁੱਖ ਨੇ ਦੁੱਖ ਦੇ ਵਿੱਚ ਆਪਣੀ ਜਿੰਦ ਨੂੰ ਜਲਾ ਦਿੱਤਾ ਜੀ, ਆਪਣੀ ਜੀਅ ਨੂੰ, ਤੇ ਰੋ ਰੋ ਕੇ ਇਸ ਸੰਸਾਰ ਤੋਂ ਦੁੱਖ ਦੇ ਵਿੱਚ ਚਲਿਆ ਵੀ ਗਿਆ ਜੀ। Nanak ਸਿਫਤੀ ਰਤਿਆ ਮਨ ਤਨ ਹਰਿਆ ਹੋਏ। Nanak ਆਖਦਾ ਆ, ਉਹ ਮੇਰਿਆ ਮਨਾ, ਜੇਕਰ ਤੂੰ ਆਪਣੇ ਆਪ ਨੂੰ ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਰਤ ਲਿਆ, ਭਾਵ ਰੰਗ ਲਿਆ, ਤਾਂ ਤੇਰਾ ਮਨ ਤਨ ਦੋਨੇ ਹਰਿਆ ਭਰਿਆ ਰਹੂਗਾ। ਦੁੱਖ ਕੀਆਂ ਅੱਗੀ ਮਾਰੀਆਂ ਭੀ ਦੁੱਖ ਦਾਰੂ ਹੋਏ। ਭਾਵ ਜਿਹੜਾ ਮਨੁੱਖ ਆ ਨਾ, ਉਹ ਦੁੱਖ ਦੇ ਵਿੱਚ ਸੜਿਆ ਜਾਂਦਾ ਜੀ, ਆਤਮਿਕ ਮੌਕ ਮਰ ਜਾਂਦਾ। ਪਰ ਮਹਾਰਾਜ ਕਹਿੰਦੇ ਘਬਰਾ ਨਾ, ਇਹ ਜਿਹੜਾ ਦੁੱਖ ਆ ਨਾ, ਦੁੱਖ ਭੀ ਦਾਰੂ ਹੋਏ, ਇਹ ਵੀ ਤੇਰਾ ਇਲਾਜ ਹੀ ਹੈ। ਠੀਕ ਹੈ ਜੀ। ਸਭ ਰੋਗਾਂ ਦੀ ਜਿਹੜੀ ਦਵਾਈ ਹੈ ਨਾ, ਇਹ ਦੁੱਖ ਹੀ ਆ, ਕਿਉਂਕਿ ਦੁੱਖ ਕਰਕੇ ਹੀ ਤੈਨੂੰ ਜਿਹੜਾ ਤੇਰੀ ਮੁਕਤੀ ਦਾ ਸਾਧਨ ਆ ਉਹ ਤੈਨੂੰ ਮਿਲੂਗਾ। ਕਿਉਂ? ਕਿਉਂਕਿ ਜਦੋਂ ਤੂੰ ਦੁਖੀ ਹੁੰਦਾ ਨਾ, ਤੂੰ ਪ੍ਰਭੂ ਪਰਮਾਤਮਾ ਨੂੰ ਯਾਦ ਹੀ ਉਦੋਂ ਕਰਦਾ ਜਦੋਂ ਤੇਰੇ 'ਤੇ ਕੋਈ ਦੁੱਖ ਆਉਂਦਾ, ਜਦੋਂ ਤੇਰੇ 'ਤੇ ਕੋਈ ਤਕਲੀਫ ਆਉਂਦੀ ਆ, ਹਾਏ ਓ ਰੱਬਾ, ਹਾਏ ਓ ਰੱਬਾ ਕਰਦਾ, ਉਦੋਂ ਤੂੰ ਰੱਬ ਨੂੰ ਯਾਦ ਕਰਦਾ। ਸੁੱਖ ਵਿੱਚ ਤਾਂ ਤੈਨੂੰ ਰੱਬ ਭੁੱਲ ਜਾਂਦਾ, ਤੈਨੂੰ ਉਸਦੀ ਤਾਂਘ ਹੀ ਨਹੀਂ ਰਹਿੰਦੀ, ਤੈਨੂੰ ਇੱਛਾ ਹੀ ਨਹੀਂ ਰਹਿੰਦੀ। ਸੁੱਖ ਵਿੱਚ ਤੂੰ ਰੱਬ ਨੂੰ ਟੱਪ ਹੀ ਦੱਸਦਾ। ਠੀਕ ਹੈ ਜੀ। ਅੱਗੇ ਇੱਕ ਹੋਰ ਸ਼ਬਦ ਆਉਂਦਾ ਜੀ, ਦੁੱਖ ਦਾਰੂ ਸੁੱਖ ਰੋਗ ਭਇਆ। ਜਿਹੜਾ ਦੁੱਖ ਆ ਉਹ ਦਾਰੂ ਬਣ ਗਿਆ, ਜਿਹੜਾ ਸੁੱਖ ਆ ਉਹ ਰੋਗ ਬਣ ਗਿਆ ਜੀ। ਜਾ ਸੁੱਖ ਤਾਮ ਨਾ ਹੋਈ। ਜਿੱਥੇ ਸੁੱਖ ਆ ਤੈਨੂੰ ਉੱਥੇ ਪ੍ਰਭੂ ਪਰਮਾਤਮਾ ਦੀ ਲਾਲਸਾ ਨਹੀਂ ਹੈ। ਤਾਮ ਹੁੰਦਾ ਜੀ ਲਾਲਚ ਕਰਨਾ ਕਿਸੇ ਚੀਜ਼ ਦਾ, ਤਮਾ ਕਰਨੀ, ਲਾਲਸਾ ਕਰਨੀ। ਜਿੱਥੇ ਸੁੱਖ ਆ ਨਾ, ਸੁੱਖ ਆ ਜਿੱਥੇ, ਜਾ ਸੁੱਖ, ਫਿਰ ਤੈਨੂੰ ਪ੍ਰਭੂ ਪਰਮਾਤਮਾ ਦੀ ਖਿੱਚ ਨਹੀਂ ਪੈਂਦੀ। ਜਦੋਂ ਤੈਨੂੰ ਦੁੱਖ ਹੋਊਗਾ ਤੂੰ ਪਾਠ ਕਰਦਾ, ਤੂੰ ਅਰਦਾਸ ਕਰਦਾ, ਤੂੰ ਬੇਨਤੀਆਂ ਕਰਦਾ, ਰੱਬਾ ਮੈਨੂੰ ਠੀਕ ਕਰ ਦੇ, ਮੈਂ ਇੰਨੀਆਂ ਬੇਨਤੀਆਂ ਕਰੂੰ, ਮੈਂ ਇੰਨੀਆਂ ਅਰਦਾਸਾਂ ਕਰੂੰ, ਮੈਂ ਇੰਨੇ ਪਾਠ ਕਰੂੰ, ਮੈਂ ਇੰਨੇ ਸੋਮਵਾਰ ਮੱਸਿਆ ਨਹਾਇਆ ਕਰੂੰ, ਮੈਂ ਆਹ ਕਰਿਆ ਕਰੂੰ, ਮੈਂ ਉਹ ਕਰਿਆ ਕਰੂੰ। ਇਹ ਜਿਹੜਾ ਦੁੱਖ ਆ ਫਿਰ ਦਾਰੂ ਬਣ ਜਾਂਦਾ, ਤੂੰ ਪਰਮਾਤਮਾ ਨੂੰ ਯਾਦ ਕਰਦਾ। ਠੀਕ ਆ। ਇਹ ਫਿਰ ਜਿਹੜਾ ਸੁੱਖ ਆ ਇਹ ਤੇਰਾ ਰੋਗ ਬਣ ਜਾਂਦਾ। ਜਦੋਂ ਸੁੱਖ ਆ ਜਾਂਦਾ, ਜਦੋਂ ਤੇਰੀਆਂ ਦਾਤਾਂ ਜੋ ਮੰਗਦਾ ਉਹ ਮਿਲ ਜਾਂਦੀਆਂ, ਫਿਰ ਰੱਬ ਨੂੰ ਭੁੱਲ ਜਾਂਦਾ, ਫਿਰ ਤੇਰੇ ਸਾਰੇ ਕੀਤੇ ਵਾਅਦੇ ਭੁੱਲ ਜਾਂਦੇ ਆ। ਫਿਰ ਕਹਿੰਦੇ ਯਾਰ ਟਾਈਮ ਦਾ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਨਿਕਲ ਗਿਆ। ਇਹ ਨੇ ਜੀ ਦੁੱਖ ਦਾਰੂ ਸੁੱਖ ਰੋਗ ਪਿਆ। ਦੁੱਖ ਹੈ ਵੀ ਨੇ, ਹਰ ਵਕਤ ਬੰਦਾ ਦੁੱਖ ਵਿੱਚ ਵੀ ਆ, ਪਰ ਦੁੱਖ ਹੀ ਹੈ ਜਿਹੜਾ ਇਸ ਸੰਸਾਰ ਦੇ ਵਿੱਚ ਤੇਰੀ ਦਵਾਈ ਬਣਿਆ ਹੋਇਆ।